ਭਿੰਡਰਾਂ ਦਾ ਪਿਸਟਲ ਤਿਆਰ ਹੈ।
ਪਿਸਟਲ ਭਿੰਡਰਾਂ ਵਾਲਾ ਅੱਜ ਬੈਸਟਾਂ ਨੂੰ 31-31 ਹਜ਼ਾਰ ਦਿੱਤਾ ਜਾਣਾ ਹੈ। ਇੱਕ ਕੰਨੀ ਤੇ ਬੈਲੀ ਲੱਗਾ ਹੋਇਆ ਹੈ, ਸੋਰੇ ਵਾਲੀਆ ਗਗਨ ਹੈ, ਉਹ ਕੀਤੂ ਵਰਗੇ ਚਾਰ ਹਰ ਸਾਹਮਣੇ ਵੇਖੋ ਸੋਰੇ ਵਾਲੀਆ ਰੱਖਿਆ ਧੌਣ ਤੇ ਹੱਥ, ਬੱਲੇ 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 ਹੋਈ ਪਈ ਹੈ। ਫਾਈਨਲ ਮੈਚ ਭਲੌਰ ਦੀ ਧਰਤੀ ਹੈ, ਸੱਜੇ ਖੱਬੇ ਆਹ ਲੱਗਦਾ ਈ ਓ ਬੱਲੇ ਬੱਲੇ, ਆਹ ਬੱਲੇ ਬੱਲੇ, ਆਹ ਬੱਲੇ ਬੱਲੇ, ਭਿੰਡਰਾਂ ਵਾਲਾ ਡੱਕਿਆ ਗਿਆ, ਉਹ ਘੜੇ ਤੋਂ ਕੌਲਾ ਚੱਕਿਆ ਗਿਆ।
ਲਓ ਕਹਿੰਦੇ ਗਗਨ ਸੂਰੇ ਵਾਲੀ ਨੇ ਪਹਿਲਾ ਜੱਫਾ ਲਾ ਕੇ ਬੱਲੇ ਬੱਲੇ ਕਰਾਤੀ ਹੈ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਸ਼ਾਂਤੀ ਘਰਾਚੋਂ ਵਾਲਾ, ਚੋਟੀ ਦਾ ਮੈਚ ਹੈ। ਲੈ ਵੀ ਡੱਗੋ ਵਾਲਾ ਫੜ ਲਾ ਤਿਆਰੀ, ਇਹ ਜਿੱਤਣਾ ਤੇ ਜੱਫੇ ਲਾਉਣੇ ਪੈਣੇ ਆ। ਆ ਇੱਕ ਪਾਸੇ ਪਿੰਡਰ, ਇੱਕ ਪਾਸੇ ਭਲੂਰ। ਇਹ ਭਿੰਡਰਾਂ ਤੇ ਭਲੂਰ ਦਾ ਮੈਚ ਮਿੱਤਰੋ, ਫਸ ਗਈਆਂ ਕੁੰਡੀਆਂ, ਬਾਹਰ ਬੈਠੇ ਲੋਕੀ ਗੱਲਾਂ ਕਰਦੇ। ਟੀਮਾਂ ਦੋਨੋਂ ਚੰਗੀਆਂ। ਆ ਘਰਾਚੋਂ ਵਾਲੇ ਦੀ ਰੇਡ, ਇੱਕ ਪਾਸੇ ਹਰੀਕੇ ਦਾ ਐਂਗਰੀ ਬਰਡ ਲੱਗਾ ਹੋਇਆ ਆ, ਡੱਗੋ ਦੇ ਸ਼ਰਨੇ ਵਰਗੇ ਚਾਰ ਦੇ ਚਾਰੇ ਤਿਆਰ ਬਰ ਤਿਆਰ। ਆ ਪੈਂਦੀ ਰੇਡ, ਕਬੱਡੀ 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 ਕਬੱਡੀ, ਘਰਾਚੋ ਵਾਲਾ।
ਕਬੱਡੀ ਕਬੱਡੀ ਕਬੱਡੀ। ਉਧਰ ਦੁਕਾਨਦਾਰ ਜਰਨੈਲ ਵੱਲੋਂ ਕਬੱਡੀ ਖਿਡਾਰੀ ਕੀਤੂ ਭਲੂਰ ਦਾ ਹਰ ਜੱਫਾ ਜਿਹੜਾ 500 ਦਾ ਹੋਵੇਗਾ। ਸਲੀਣੇ ਵਾਲਾ ਉਹ ਫੋਰ ਟਰੈਕਟਰਾਂ ਦਾ ਜੇਤੂ ਹੈ, ਉਹ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਫਾਈਨਲ ਮੈਚ ਭਲੂਰ ਦਾ ਵੱਡਾ ਕਬੱਡੀ ਕੱਪ, ਬੈਸਟਾਂ ਨੂੰ 31-31 ਹਜ਼ਾਰ ਦਿੱਤਾ ਜਾਣਾ। ਉਹ ਸਲੀਣੇ ਵਾਲਾ ਗਗਨ ਕਹਿੰਦੇ ਸੋਰੇ ਵਾਲੀਆ, ਇਹ ਵੀ ਸੋਰੇ ਵਾਲੀਆ ਵੇਖ ਆਹ ਮੁੰਡੇ ਦੇ ਪੱਟਾਂ ਵਿੱਚ ਕਿੰਨੀ ਕੀ ਜਾਨ ਹੈ, ਅੱਜ 31-31 ਹਜ਼ਾਰ ਦਿੱਤਾ ਜਾਣਾ। ਸਾਹਮਣੇ ਸਲੀਣੇ ਵਾਲਾ ਰੇਸ਼ਮ ਇੱਕ ਜਾਨਦਾਰ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੋਇਆ ਮਹਿਕ ਪੱਤੜ ਆ ਗਿਆ।
ਲਓ ਕਹਿੰਦੇ ਮਹਿਕ ਪੱਤਲ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਫਾਈਨਲ ਚੱਲਦਾ ਭਲੂਰ ਦੇ ਕਬੱਡੀ ਕੱਪ ਦਾ, ਅਵਤਾਰ ਸਿੰਘ ਨਹਿਰੂ ਹੋਣਾ ਦਾ ਕਬੱਡੀ ਕੱਪ ਹੈ। ਮੇਜਰ ਸਿੰਘ ਬਰਾੜ ਹੋਣਾ ਦੇ ਵੱਡੇ ਰੋਲ ਨੇ, ਨਾਲ ਕਹਿੰਦੇ ਭਿੰਡਰਾਂ ਵਾਲਾ ਬਲਜਿੰਦਰ ਲੱਭੀ ਨੰਗਲ ਹੋਣਾ ਦਾ ਤੇ ਨਾਲ ਜਸਮੇਰ ਸਿੰਘ ਠੱਠੀ ਦੇ ਅਮਰਤ USA, ਇਹਨਾਂ ਵੀਰਾਂ ਦੇ ਵੀ ਵੱਡੇ ਯੋਗਦਾਨ। ਸੁੱਖੇ ਦਾ ਕੈਨੇਡਾ ਤੋਂ ਵੱਡਾ ਯੋਗਦਾਨ ਹੈ। ਆ ਮਹਿਕ ਦੀ ਰੇਡ, ਚਾਰ ਦੇ ਚਾਰੇ ਮਾਰਦੇ ਪੱਟਾਂ ਤੇ ਥਾਪੀਆਂ। ਫਾਈਨਲ ਚੱਲਦਾ, ਜਿੱਤੂ ਕੌਣ ਇਹ ਤੇ ਰੱਬ ਜਾਣਦਾ, ਪਰ ਦੁਨੀਆ ਨਜ਼ਾਰੇ ਲੈਂਦੀ ਹੈ। ਆਹ ਪਈ ਹੋਈ ਰੇਡ, ਬੈਸਟਾਂ ਨੂੰ ਵੀ ਕਹਿੰਦੇ ਨਗਦ ਰਾਸ਼ੀ ਦਿੱਤੀ ਜਾਣੀ ਹੈ। ਮਹਿਕ ਦੀ ਰੇਡ, ਆਓ ਕਹਿੰਦੇ ਹਰੀਕੇ ਵਾਲੇ ਐਂਗਰੀ ਬਰਡ ਦੇ ਨਾਲ ਟੱਕਰ ਸਿਰੇ ਦੀ ਹੈ, ਜ਼ੋਰ ਲੱਗਾ ਹੋਇਆ, ਫੈਸਲਾ ਹੋ ਜਾਵੇ, ਜੱਫੇ ਤੇ ਜੱਫਾ, ਠਾ ਜੱਫਾ।
ਆਓ ਵਿੱਕੀ ਨੇ ਦਿੱਤਾ ਲਾ ਜੱਫਾ, ਜੱਫੇ ਤੇ ਜੱਫਾ, ਠਾ ਜੱਫਾ। ਆਓ ਹਰੀਕਿਆਂ ਵਾਲੇ ਦਿੱਤਾ ਲਾ ਜੱਫਾ, ਇਹ ਵਿੱਕੀ ਹਰੀਕਿਆਂ ਵਾਲਾ ਲਾ ਜੱਫਾ ਬੱਲੇ ਬੱਲੇ ਕਰਾ ਗਿਆ। ਅਗਲੀ ਕਬੱਡੀ ਪਾਉਣ ਲਈ ਕਹਿੰਦੇ ਰੇਸ਼ਮ ਸਲੀਣੇ ਵਾਲਾ, ਵਿਸਾਖੀ ਦਾ ਮੇਲਾ ਪੂਰੀ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਹੈ। ਔਰ ਸਲੀਣੇ ਵਾਲਾ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਤੇ ਪਿਛਲੇ ਸਾਲ ਕਹਿੰਦੇ ਬੁਲਟ ਜਿੱਤੇ ਆ। ਆ ਗੱਭਰੂ ਕਹਿੰਦੇ ਸਲੀਣੇ ਵਾਲਾ ਸੂਰੇ ਵਾਲੀਆ ਗਗਨ, ਪਰ ਕੌਣ ਬੱਲੇ ਬੱਲੇ ਕਰਾਵੇਗਾ? ਡਬਲ ਟੱਚ ਹੋਇਆ ਕਿ ਦੋ ਜਣਿਆਂ ਵਿੱਚ ਮਾੜਾ ਹੁੰਦਾ ਫੰਨਾ ਆੜਿਆ ਤੀਜੇ ਦਾ, ਪਰ ਪੁਆਇੰਟ ਕਹਿੰਦੇ ਰੇਸ਼ਮ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਲੈ ਵੀ ਸੁਖਰਾਜ ਘਰਾਚੋ ਵਾਲਾ ਆ ਗਿਆ।
ਘਰਾਚੋਂ ਵਾਲਾ ਕਹਿੰਦੇ ਸ਼ੰਟੀ ਸਰੀਣੇ ਵਾਲਾ ਕਹਿੰਦੇ ਬੈਸਟਾਂ ਵਾਲੀਆ ਪਾਉਣ ਲੱਗ ਪਿਆ। ਹਰ ਸਰੀਣੇ ਵਾਲਾ ਜੋੜ ਜੋੜ ਪਾਉਣ ਲੱਗ ਪਿਆ। ਘਰਾਚੋਂ ਦੇ ਗੱਭਰੂ ਨੇ ਕਬੱਡੀ ਪਾ ਦਿੱਤੀ ਹੈ।
ਲੈ ਵੀ ਸੁਖਰਾਜ ਦੋਨੋਂ ਪਾਸੇ ਟੀਮਾਂ ਦੇ ਜਿੰਨੇ ਵੀ ਜੱਫੇ ਲੱਗਣਗੇ ਅਵਤਾਰ ਸਿੰਘ ਨਹਿਰੂ ਵੱਲੋਂ ਹਰ ਜੱਫੇ ਦੇ ਦੋਨੋਂ ਟੀਮਾਂ ਲਈ 5-500 ਦੇ ਵੱਡੇ ਮਾਨ ਸਤਿਕਾਰ ਦਿੱਤੇ ਜਾਣਗੇ।
ਨਹਿਰੂ ਭਲੂਰ ਦੇ ਵੱਲੋਂ ਕਹਿੰਦੇ ਹਰ ਜੱਫੇ ਦੇ ਵੱਡੇ ਮਾਣ। ਸ਼ਾਂਤੀ ਦੀ ਰੇਡ ਤੇ ਡੱਗੋ ਵਾਲਾ ਹੋ ਗਿਆ ਮੂਹਰੇ, ਹਰਜੀ ਪਾਸੇ ਕਬੱਡੀ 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 ਕਿ 6 ਫੁੱਟ ਦੇ ਕਰੀਬ ਯਾਰੋ ਗੱਭਰੂ ਦਾ ਕੱਦ, ਰੇਡਰਾਂ ਨੂੰ ਸਿੱਟਦਾ ਏ ਕਹਿੰਦੇ ਲੱਦ ਲੱਦ, ਜਿਹੜੇ ਫਰੀਦਕੋਟ ਨੂੰ ਇਹਦੇ ਉੱਤੇ ਮਾਣ। ਡੱਗੋ ਰਮਾਣੇ ਪਿੰਡ ਦੀ ਸ਼ਰਨਾ ਬਣਿਆ ਇਸ਼ਾਨ, ਪਰ ਖਿਡਾਰੀ ਦੇ ਥੋੜੀ ਸੱਟ ਲੱਗੀ ਆ, ਵਾਹਿਗੁਰੂ ਮਿਹਰ ਕਰੇ।
ਵਾਹਿਗੁਰੂ ਮਿਹਰ ਰੱਖੇ ਇਹਨਾਂ ਖਿਡਾਰੀਆਂ ਤੇ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਰੱਖੇ ਇਹਨਾਂ ਖਿਡਾਰੀਆਂ। ਜਿਵੇਂ ਹੱਸਦੇ ਖੇਡਦੇ ਆਏ ਆ ਉਵੇਂ ਹੱਸਦੇ ਖੇਡਦੇ ਆਪਣੇ ਘਰਾਂ ਨੂੰ ਵਾਪਸ ਜਾਣ। ਖਿਡਾਰੀ ਬਣਨਾ ਬਹੁਤ ਔਖਾ ਹੈ, ਘਰ ਖਾਣਾ ਪੈਂਦਾ ਹੈ, ਮਿਹਨਤ ਲਾਉਣੀ ਪੈਂਦੀ ਹੈ ਤੇ ਫੇਰ ਇਹਨਾਂ ਗਰਾਊਂਡਾਂ ਵਿੱਚ ਚਰਚੇ ਹੁੰਦੇ ਆ। ਵਾਹਿਗੁਰੂ ਮਿਹਰ ਰੱਖੇ ਇਹਨਾਂ ਖਿਡਾਰੀਆਂ ਤੇ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਮੂਹਰੇ ਅੱਗੇ ਅਰਦਾਸ ਬੇਨਤੀ ਹੈ, ਜਿਵੇਂ ਹੱਸਦੇ ਖੇਡਦੇ ਆਏ ਹੈ ਇਵੇਂ ਹੱਸਦੇ ਖੇਡਦੇ ਆਪਣੇ ਘਰਾਂ ਨੂੰ ਵਾਪਸ ਜਾਣ। ਲੈ ਵੀ ਸ਼ੰਟੀ ਠੀਕ ਹੈ, ਵਾਹਿਗੁਰੂ ਮਿਹਰ ਰੱਖੇ ਇਹਨਾਂ ਖਿਡਾਰੀਆਂ ਤੇ। ਐਨ ਫਾਈਨਲ ਮੈਚ ਚੋਟੀ ਦਾ ਫਾਈਨਲ ਮੈਚ।
ਉਧਰ ਜਰਨੈਲ ਕਬੱਡੀ ਖਿਡਾਰੀ ਦੇ ਵੱਲੋਂ ਕੀਤ ਭਲੂਰ ਦਾ ਹਰ ਜੱਫਾ ਕਹਿੰਦੇ 500 ਦਾ ਹੋਵੇਗਾ। ਫਾਈਨਲ ਖੇਡਿਆ ਜਾ ਰਿਹਾ ਹੈ, ਪਰਮਾਤਮਾ ਮਿਹਰ ਕਰੇ ਕਦੇ ਕਿਸੇ ਖਿਡਾਰੀ ਨੂੰ ਸੱਟ ਫੇਟ ਨਾ ਲੱਗੇ, ਸਾਰੇ ਜਿੱਦਾਂ ਵੀ ਆਉਂਦੇ ਆ ਹੱਸਦੇ ਖੇਡਦੇ ਆਪਣੇ ਘਰਾਂ ਨੂੰ ਵਾਪਸ ਜਾਣ। ਕੀਪੇ ਭਲੂਰ ਹੋਣਾ ਦਾ ਸਾਰੀ ਯੰਗ ਕਬੱਡੀ ਕਲੱਬ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਵੱਡਾ ਮੇਲਾ ਕਰਾਇਆ। ਅਵਤਾਰ ਨਹਿਰੂ ਹੋਣਾ ਦਾ, ਮੇਜਰ ਬਰਾੜ ਹੋਣਾ ਦਾ। ਆਹ ਪੈਂਦੀ ਹੋਈ ਰੇਡ ਰੇਸ਼ਮ ਸਰੀਣਾ ਕਬੱਡੀ ਪਾਉਣ ਦੇ ਲਈ ਵਾਧਾ ਹੈ। ਚਾਰਾਂ ਦੇ ਵਿੱਚੋਂ ਕੌਣ? ਇੱਕ ਪਾਸੇ ਵੈਲੀ ਹੈ, ਨਾਲ ਕੀਤ ਹੈ, ਗਗਨ ਸੂਰੇ ਵਾਲੀ ਹੈ, ਕੇਵਨ ਦਾ ਵੀਰ ਮੁੰਡਾ ਮੁਕਤਸਰੀ ਹੈ, 6 ਫੁੱਟ 7 ਇੰਚ ਕੱਦ, ਰੇਸ਼ਮ ਦਾ ਪਿਆ ਪੇਚਾ, ਆ ਲੱਗਦਾ ਜ਼ੋਰ, ਪਰ ਰੇਸ਼ਮ ਕਹਿੰਦੇ ਬਾਹਲਾ ਤਿੱਖਾ ਹੈ।
ਆਹ ਬਾਲਾ ਤੇਜ਼ ਹੈ ਸਲੀਲੇ ਵਾਲੇ ਇੱਕ ਜਾਨਦਾਰ ਪੁਆਇੰਟ ਭਿੰਡਰਾਂ ਦੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ ਹੈ। ਉਧਰ ਜੱਗੀ ਬਰਾੜ USA, ਹਰਮਨ ਸੇਖਾ, ਬਲਕਰਨ ਸਾਡਾ ਵੀਰ ਸੇਖਾ, ਸ਼ੀਰਾ ਢਿੱਲੋਂ, ਜੈਦੀਪ, ਕਰਨ ਬਸੰਤ ਭਲੌਰ, ਤੋਤਾ ਭਲੌਰ ਕੈਨੇਡਾ, ਅਰਬਨ ਇੰਗਲੈਂਡ, ਬੱਬੂ ਮਨੀਲਾ, ਮੰਦੀ ਮਨੀਲਾ। ਉਹ ਭਰਾ ਕਹਿੰਦੇ ਸਿੱਧੀਆਂ ਤਾਰਾਂ ਜੋੜੀ ਬੈਠੇ ਐ। ਪੱਤੜਾ ਵਾਲਾ ਮਹਿਕ, ਇੱਕ ਪਾਸੇ ਵਿੱਕੀ ਹੈ ਹਰੀਕੇ ਕਲਾਂ ਵਾਲਾ, ਪਰ ਕੌਣ ਬੱਲੇ ਬੱਲੇ ਕਰਾਵੇਗਾ? ਡੱਗੋਰਵਾਨ ਦਾ ਸ਼ਰਨਾ ਤਿਆਰ ਹੈ। ਗੋਲੂ ਵਰਗੇ ਚਾਰ ਜਾਫੀ ਮੁੰਡੇ ਭਿੰਡਰਾਂ ਵਾਲੇ ਐਨ ਕਹਿੰਦੇ ਵਿਆਹ ਤੋਂ ਦੀ ਲਾ ਰਿਹਾ, ਪਰ ਸਾਹਮਣੇ ਵੇਖੋ ਪੁਆਇੰਟ ਕਹਿੰਦੇ ਕੋਟ ਕੋਟ ਦਾ ਸੋਨੀ ਐਨ ਸੁਰਤਾਲ ਦੇ ਵਿੱਚ ਵਿਸਲ ਮਾਰੀ ਹੈ ਤੇ ਪੁਆਇੰਟ ਨੌਜਵਾਨ ਭਲੌਰ ਦੀ ਟੀਮ ਨੇ ਜੋੜਦਾ ਹੋਇਆ। ਲੈ ਵੀ ਸੁਖਰਾਜ ਪਿਸਟਲ ਆ ਗਿਆ ਹੈ।
ਵਰਿੰਦਰ ਸਿੰਘ ਤੂਰ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਪਿੰਡਾਂ ਦੇ ਪਿਸਟਲ ਦੀ ਰੇਡ ਪੈ ਰਹੀ ਹੈ। ਚਾਰ ਜਾਫੀ ਭਲੂਰ ਪਿੰਡ ਦੇ, ਗਗਨ ਸੂਰੇ ਵਾਲੀ ਕੀਤ ਵਰਗੇ, ਵੈਲੀ ਵਰਗੇ। ਆ ਪੈਂਦੀ ਹੋਈ ਰੇਡ ਤੇ ਨੰਬਰ ਰੇਡਰ ਦੇ ਹਿੱਸੇ ਦਾ ਜੁੜਿਆ ਸਿਮਰਨ ਬਰਾੜ ਸਟੱਡ ਫਾਰਮ ਜੈਤੋ ਤੇ ਗੁਰਵੀਰ ਢਿੱਲੋਂ ਭਲੂਰ। ਡੱਗੋ ਵਾਲੇ ਸ਼ਰਨੇ ਦੇ ਦੋ ਜਫੇ 3100 ਦੇ ਹੋਣਗੇ। ਸਿਮਰਨ ਬਰਾੜ ਸਟੱਡ ਫਾਰਮ ਜੈਤੋ ਤੇ ਗੁਰਵੀਰ ਢਿੱਲੋਂ ਭਲੂਰ ਡੱਗੋ ਵਾਲੇ ਦੇ ਦੋ ਜਫੇ 3100 ਦੇ ਹੋਣਗੇ। ਅੱਜ ਦੇ ਦਿਨ ਦਾ ਫਾਈਨਲ ਚੱਲਦਾ ਹੈ ਕਿ ਮੈਚ ਫਾਈਨਲ ਦਾ ਫੈਸਲਾ ਹੋ ਜਾਣਾ, ਕਿਹੜਾ ਜਿੱਤਦਾ ਕਿਹੜਾ ਹਾਰਦਾ ਜੀ, ਕਿਹੜੇ ਗੱਭਰੂ ਨੇ ਕਿੰਨੇ ਦਮ ਪਾਏ, ਕੌਣ ਜੱਫਿਆਂ 'ਚ ਮੱਲਾਂ ਮਾਰਦਾ ਜੀ, ਜ਼ੋਰ ਲੱਗਾ ਹੋਇਆ, ਕੌਣ ਬੈਸਟ ਬਣਦਾ, ਦੁਨੀਆ ਨੇ ਨਿਗਾਹਾਂ ਗੱਡੀਆਂ ਹੋਈਆਂ। ਤਾਂ ਮਹਿਕ ਬੱਤੜ ਨੇ ਕਬੱਡੀ ਪਾਈ ਹੈ।
ਮਹਿਕ ਪੱਤੜਾ ਵਾਲਾ ਗੱਭਰੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਅੱਜ ਦੇ ਕਬੱਡੀ ਕੱਪ ਦੇ ਸਾਡੇ ਅਵਤਾਰ ਸਿੰਘ ਜੀ ਨਹਿਰੂ Bhaloor Canada, ਮੇਜਰ ਸਿੰਘ ਜੀ ਬਰਾੜ ਭਲੂਰ ਕੈਨੇਡਾ, ਵੱਡੇ ਯੋਗਦਾਨ ਹੈ ਤੇ ਨਾਲ ਆਪਾਂ ਦਿਲੋਂ ਧੰਨਵਾਦ ਹੈ ਬਾਈ ਬਲਜਿੰਦਰਾ ਪਿੰਡਰ, ਲੱਭੀ ਨੰਗਲ, ਇਹਨਾਂ ਵੀਰਾਂ ਦਾ ਕਹਿੰਦੇ ਗਹਿ ਕੜਵਾ ਧੰਨਵਾਦ ਹੈ। ਅਮਰਤ ਸਾਡਾ ਵੀਰ USA ਤੇ ਜਗਮੇਲ ਠੱਠੀ ਭਾਈ ਵੱਡੇ ਯੋਗਦਾਨ ਹੈ, ਪਰ ਸਾਹਮਣੇ ਹਰੀਕੇ ਕਲਾਂ ਵਾਲਾ।
ਕਬੱਡੀ ਦਾ ਐਂਗਰੀ ਬਰਡ, ਐਂਗਰੀ ਬਰਡ ਤੇ ਮਹਿਕ, ਐਂਗਰੀ ਬਰਡ ਤੇ ਮਹਿਕ ਆ ਲੱਗਦਾ ਜ਼ੋਰ, ਪਰ ਨੰਬਰ ਕਹਿੰਦੇ ਮੁੰਡਾ ਪਤਨਾ ਵਾਲਾ ਆਪਣੀ ਟੀਮ ਦੇ ਲਈ ਜੋੜ ਦੇ ਵਿੱਚ ਕਾਮਯਾਬ ਹੋ ਗਿਆ। ਇਧਰ ਦੁਨੀਆ ਆਨੰਦ ਮਾਣਦੀ ਹੈ, ਰਮਾਲ ਘੁੰਮਦੇ ਆ, ਫਾਈਨਲ ਚੱਲਦਾ ਹੋਇਆ। ਅਗਲੀ ਰੇਡ ਰੇਸ਼ਮ ਸਲੀਣੇ ਵਾਲਾ ਹੈ ਕਿ ਮਕੰਦਪੁਰੋਂ ਜਿੱਤਿਆ ਏ ਫੋੜ ਮੁੰਡੇ ਨੇ, ਫੋੜ ਵਾਂਗੂ ਫਿਰਦਾ ਫਕਾਰੇ ਮਾਰਦਾ, ਫੋੜ ਵਾਂਗੂ ਫਿਰਦਾ ਫਕਾਰੇ ਮਾਰਦਾ। ਗਗਨ ਦਰਮਿਆਨ ਟੱਕਰ ਸਿਰੇ ਦੀ ਹੈ, ਜ਼ੋਰ ਲੱਗਾ ਹੋਇਆ। ਕਬੱਡੀ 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 ਕਬੱਡੀ, ਰੇਸ਼ਮ ਸਲੀਣਾ, ਰੇਸ਼ਮ ਤੇ ਗਗਨ।
ਪਰ ਪੁਆਇੰਟ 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 ਰੀਪਲੇ ਦੀ ਮੰਗ ਹੋ ਰਹੀ ਹੈ। ਸ਼ਰਨ ਨੇ ਆਖਿਆ ਵੀ ਰੀਪਲੇ ਦੀ ਮੰਗ ਹੈ, ਪਰ ਪੁਆਇੰਟ ਕਹਿੰਦੇ ਰੇਡਰ ਦਾ। ਰੈਫਰੀ ਕਹਿੰਦੇ ਪੁਆਇੰਟ ਰੇਡਰ ਨੂੰ ਦਿੱਤਾ ਗਿਆ ਹੈ, ਪੁਆਇੰਟ ਰੇਡਰ ਨੂੰ ਦਿੱਤਾ ਗਿਆ ਹੈ। ਉਧਰ ਸਾਡੇ ਜਰਨੈਲ ਦੁਕਾਨਦਾਰ ਵੱਲੋਂ ਕੀਤ ਭਲੂਰ ਦਾ ਹਰ ਜੱਫਾ ਜਿਹੜਾ 500 ਦਾ ਹੋਵੇਗਾ, ਵੱਡੇ ਮਾਣ ਤੇ ਸਨਮਾਨ ਕੀਤੇ ਜਾਣਗੇ।
ਆਹ ਨੰਬਰ ਦੇ ਉੱਪਰ ਰਿਵਿਊ ਦੀ ਮੰਗ ਹੋ ਰਹੀ ਹੈ, ਰਿਵਿਊ ਦੀ ਮੰਗ। ਜਿਹੜੇ ਰੈਫਰੀ ਵੀਰ ਬਾਹਰਲੀ ਸਾਈਡ ਤੇ ਕਿਰਪਾ ਕਰਕੇ ਨੰਬਰ ਚੈੱਕ ਕਰ ਲੈਣ, ਇਹਦੀ ਜਾਂਚ ਪੜਤਾਲ ਕਰ ਲਿਓ ਵੀਰ ਬਣ ਕੇ। ਆਹ ਫਾਈਨਲ ਚੱਲਦਾ, ਬੈਸਟਾਂ ਵਾਲੀਆਂ ਰੇਡਾਂ ਤੇ ਬੈਸਟਾਂ ਵਾਲੇ ਜੱਫੇ ਲੱਗ ਰਹੇ ਆ। ਪੈਂਦੀ ਹੋਈ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ ਕਿਹੜਾ ਬੱਲੇ ਬੱਲੇ ਕਰਾਵੇਗਾ? ਆ ਵੀ ਡੱਗੋ ਵਾਲਾ ਦੋ ਜੱਫੇ 3100 ਦੇ, ਕਰਾਚੋ ਵਾਲਾ ਡੱਗੋ ਵਾਲਾ, ਕਰਾਚੋ ਵਾਲਾ। ਪਰ
ਰੀਪਲੇ ਦੀ ਮੰਗ ਹੋ ਰਹੀ ਹੈ। ਰੀਪਲੇ ਚੈੱਕ ਕਰਨ ਜਿਹੜੇ ਰੈਫਰੀਆਂ ਦੀ ਡਿਊਟੀ ਹੈ, ਉਹ ਪਿਛਲੇ ਪੁਆਇੰਟ ਦੀ ਰੀਪਲੇ ਜਿਹੜੀ ਜ਼ਰੂਰ ਚੈੱਕ ਕਰ ਲੈਣ। ਪਰ ਘਰਾਚੋਂ ਵਾਲੇ ਪੁਆਇੰਟ ਆਪਣੀ ਟੀਮ ਲਈ ਜੋੜ ਦਿੱਤਾ ਹੈ। ਊਧਮ ਸਿੰਘ ਮਾਰੀ ਗੋਲੀ ਸਿੱਧੀ ਵਿੱਚ ਦਿਲ ਦੇ ਜੀ, ਉਹ ਪਿਸਟਲ ਤਾਂ ਮਿਲਣ ਬਾਜ਼ਾਰੋਂ, ਆ ਜਿਗਰੇ ਨਾ ਮਿਲਦੇ ਜੀ। ਗਗਨ ਸੋਰੇ ਵਾਲੀਆ, ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ ਬੱਲੇ, ਬੱਲੇ ਬੱਲੇ, ਬੱਲੇ ਬੱਲੇ, ਬੱਲੇ ਬੱਲੇ, ਬੱਲੇ ਬੱਲੇ, ਬੱਲੇ ਬੱਲੇ, ਬੱਲੇ ਬੱਲੇ।
ਕਬੱਡੀ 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 ਸੋਰੇ ਵਾਲੀ ਹੈ, ਸੋਰੇ ਵਾਲੀ ਹੈ, ਸੋਰੇ ਵਾਲੀ ਹੈ। ਉਹ ਭਲੂਰ ਵਾਲੇ ਜੱਫਾ ਵਧੀਆ ਲੱਗਾ ਤੇ ਕਰੀ ਤਾੜੀਆਂ ਜ਼ੋਰਦਾਰ।
ਉਹ ਭਲੂਰ ਵਾਲਿਓ ਕੀ ਹਾਲ ਚਾਲ ਆ?
ਗੱਲ ਸਿਰੇ ਲੱਗੀ ਪਈ ਐ, ਗੱਲ ਸਿਰੇ ਲੱਗੀ ਪਈ ਐ, ਗੱਲ ਸਿਰੇ ਲੱਗੀ ਪਈ ਐ।
ਔਰ ਰਿਪੋਰਟਾਂ ਓਕੇ।
ਚੋਟੀ ਦਾ ਮੁਕਾਬਲਾ ਚੱਲਦਾ ਹੋਇਆ। ਇਹ ਦੁਨੀਆ ਮਤਲਬ ਖੋਰਾਂ ਦੀ, ਇੱਥੇ ਪਤਾ ਨਾ ਲੱਗੇ ਜਮਾਨੇ ਦਾ। ਜਿੱਥੇ ਆਪਣੇ ਧੋਖਾ ਦੇ ਜਾਂਦੇ ਉੱਥੇ ਕੀ ਇਤਬਾਰ ਬਗਾਨੇ ਦਾ, ਜਿੱਥੇ ਆਪਣੇ ਧੋਖਾ ਦੇ ਜਾਂਦੇ ਉੱਥੇ ਕੀ ਇਤਬਾਰ ਬਗਾਨੇ ਦਾ। ਇੱਥੇ ਬਗਾਨੇ ਨੂੰ ਕੀ ਕਹਿ ਸਕਦੇ ਆ? ਆਹ ਪੈਂਦੀ ਹੋਈ ਰੇਡ, ਕਰਾਚੋ ਵਾਲਾ ਮੁੰਡਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਘਰਾਚੋ ਵਾਲਾ ਸ਼ੰਟੀ, ਘਰਾਚੋ ਵਾਲਾ ਸ਼ੰਟੀ ਕਬੱਡੀ ਪਾ ਰਿਹਾ ਹੈ। ਮੇਲਾ ਭਲੂਰ ਪਿੰਡ ਦਾ ਜੰਗ ਸਪੋਰਟਸ ਕਲੱਬ ਵਾਲੇ ਸਾਰੇ ਵੀਰਾਂ ਦਾ ਧੰਨਵਾਦ ਹੈ। ਪਰ ਹਰੀਕਿਆਂ ਵਾਲਾ ਸ਼ੰਟੀ
ਐਂਗਰੀ ਬਰਡ ਕਰਾਚੋ ਵਾਲਾ ਕਹਿੰਦੇ ਸਿਰਾ ਲਾਈ ਆਉਂਦਾ ਹੈ। ਆਹ ਮੁੰਡੇ ਨੇ ਕਹਿੰਦੇ ਸਿਰਾ ਕਰਨ ਵਾਲੀ ਕੌਡੀ ਪਾਤੀ ਹੈ। ਕੱਦ ਛੋਟਾ, ਵਜਨ ਹਲਕਾ। ਅਗਲੀ ਰੇਡ ਰੇਸ਼ਮ ਫੇਰ ਤੁਰ ਪਿਆ। ਬੈਸਟਾਂ ਵਾਲੀਆਂ ਕਿ ਰੇਡਾਂ ਦੋ ਦੋ ਪਾ ਦੇ, ਹੁਣ ਮਸਲਾ ਜਿੱਤ ਦਾ ਬਣ ਗਿਆ। ਕੌਡੀਆਂ ਜੋੜ ਜੋੜ ਪਾ ਦੇ ਹੋਏ, ਹੁਣ ਮਸਲਾ ਜਿੱਤ ਦਾ ਬਣ ਗਿਆ। ਇੱਕ ਪਾਸੇ ਭਿੰਡਰ, ਦੂਸਰੇ ਪਾਸੇ ਭਲੂਰ। ਆਹ ਮੈਚ ਕਹਿੰਦੇ ਸਿਰੇ ਦਾ, ਟੱਕਰ ਕਹਿੰਦੇ ਸਿਰੇ ਦੀ, ਪਰ ਰੇਸ਼ਮ ਆਓ ਗਿਆ।
ਹਵਾ ਹਵਾਈ ਹੋ ਗਿਆ। ਮੈਚ ਸਿਰੇ ਦਾ, ਟੱਕਰ ਸਿਰੇ ਦੀ ਹੈ। ਐਨ ਕਹਿੰਦੇ ਸਿਰੇ ਦਾ ਮੈਚ ਅੱਜ ਬੈਸਟਾਂ ਨੂੰ ਵੱਡੇ ਮਾਨ ਸਨਮਾਨ ਦਿੱਤੇ ਜਾਣਗੇ। ਭਲੂਰ ਦੀ ਧਰਤੀ ਹੈ, ਪੱਤੜਾਂ ਵਾਲਾ ਮਹਿਕ ਆਓ ਸਾਹਮਣੇ ਕਹਿੰਦੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਹਰੀਕਿਆਂ ਵਾਲਾ ਵਿੱਕੀ ਤਿਆਰ ਹੈ।
ਨੰਬਰ 7-7 ਨੰਬਰ, 1 ਨੰਬਰ ਹੋਲਡ ਹੈ। 7-7 ਨੰਬਰ ਹੋ ਗਏ, 1 ਨੰਬਰ ਹੋਲਡ। ਜਿੱਤੂ ਕੌਣ ਇਹ ਤੇ ਰੱਬ ਜਾਣਦਾ। ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਮੈਚ ਕਹਿੰਦੇ ਫਸਿਆ ਪਿਆ, ਟੱਕਰ ਕਹਿੰਦੇ ਸਿਰੇ ਦੀ ਹੈ। ਮੈਕ ਦੀ ਰੇਡ ਹੁਣ ਕਿਹੜਾ ਭਿੰਡਰਾਂ ਦਾ ਆਓ ਕਹਿੰਦੇ ਬੱਲੇ ਬੱਲੇ ਕਰਾਵੇਗਾ। ਸ਼ਰਨਾ ਵੀ ਤਿਆਰ, ਹਰੀਕੇ ਵਾਲਾ ਵੀ ਤਿਆਰ, ਪੈਂਦੀ ਰੇਡ 3100 ਹੋਣਾ ਦੋ ਜੱਫਿਆਂ ਦਾ ਡੱਗੋ ਵਾਲੇ ਦੇ।
ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ ਕਹਿੰਦੇ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ। 1 ਅਪ੍ਰੈਲ ਨੂੰ ਲੰਡੇ ਦੇ ਕਬੱਡੀ ਕੱਪ ਤੇ ਫੋਰਚੂਨਰ ਗੱਡੀ ਨਾਲ ਸ਼ਰਨੇ ਦਾ ਵੱਡਾ ਮਾਣ ਤੇ ਸਨਮਾਨ ਕੀਤਾ ਜਾਣਾ ਹੈ। ਸਾਡੇ ਮੇਜਰ ਸਿੰਘ ਜੀ ਬਰਾੜ ਭਲੂਰ ਉਹਨਾਂ ਦੇ ਵੱਲੋਂ ਕਹਿੰਦੇ ਫੋਰਚੂਨਰ ਗੱਡੀ ਦਿੱਤੀ ਜਾਣੀ ਹੈ। ਡੱਗੋ ਵਾਲਿਆ ਮੁਬਾਰਕਬਾਦ ਹੈ। ਪਰ ਸਲੀਣੇ ਵਾਲਾ ਕਬੱਡੀ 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 ਕਰਦਾ ਹੋਇਆ ਹੈ। ਚਾਰ ਜਾਫੀ ਮੁੰਡੇ ਭਲੂਰ ਵਾਲੇ, ਫਾਈਨਲ ਮੈਚ ਕਹਿੰਦੇ ਭਲੂਰ ਦੇ ਕਬੱਡੀ ਕੱਪ ਦਾ ਖੇਡਿਆ ਜਾ ਰਿਹਾ ਹੈ। ਪਰ ਚਾਰਾਂ ਦੇ ਵਿੱਚੋਂ ਵੈਲੀ ਕਿ ਵੈਲੀ ਬਣਦੇ ਨੇ ਕੱਲ ਦੇ ਨਿਆਣੇ ਬੱਲੀਏ, ਹੋ ਤੂੰ ਕੀ ਜਾਣੇ ਅਸੀਂ ਖੁੰਡਾਂ ਪੁਰਾਣੇ ਬੱਲੀਏ। ਅੱਜ ਪੁਰਾਣੇ ਖੁੰਡ ਵੀ ਪੁੱਜੇ ਆ ਭਲੂਰ ਦੇ ਵਿੱਚ, ਉਹ ਵੱਡੇ ਵੱਡੇ ਸਟਾਰ ਪੁੱਜੇ ਆ। ਲੋ ਘਰਾਚੋ ਵਾਲਾ ਆ ਗਿਆ ਵੱਡੇ ਵੀਰ ਸ਼ੇਰ ਕਹਾਣੀ।
ਲਓ ਕਹਿੰਦੇ ਘਰਾਚੋਂ ਦੇ ਸ਼ੰਟੀ ਨੇ ਕਬੱਡੀ ਪਾਈ ਹੈ। ਬੜਾ ਵਧੀਆ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ। ਹੁਣ ਦੇਖਾਂਗੇ ਵਿਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ, ਕਿਹੜਾ ਮੂਹਰੇ ਹੋਵੇਗਾ, ਕੌਣ ਖੁੱਚਾਂ ਦੇ ਵਿੱਚ ਜਾਵੇਗਾ, ਕੌਣ ਬਗਲਾਂ ਭਰੇਗਾ, ਕੌਣ ਧੌਲਾਂ ਮਾਰੇਗਾ, ਕੌਣ ਕੀ ਕਰੇਗਾ ਤੇ ਟਾਈਮ ਦੱਸੇਗਾ, ਇਹਦੇ ਸਮਾਂ ਦੱਸੇਗਾ। ਡੱਗੋ ਵਾਲਾ ਫੇਰ ਹੱਥ ਟੁੱਟ ਕੇ ਲੱਗਿਆ। ਲਓ ਸ਼ੰਟੀ ਤੇ ਡੱਗੋ ਵਾਲਾ ਦੋ ਖਿਡਾਰੀਆਂ ਦੇ ਦਰਮਿਆਨ। ਵਾਹ ਓਏ ਗੱਭਰੂ ਹੈ, ਨਹੀਂ ਹੋ ਰੀਸ ਹੈ। ਤਕੜਾ ਨੰਬਰ ਰੇਡ ਦੇ ਹਿੱਸੇ ਦਾ ਜਿਹੜਾ ਤਾਂ ਵੀ ਭਲੂਰ ਵਾਲਾ ਜੇ ਫਾਈਨਲ ਦਾ ਨਜ਼ਾਰਾ ਆਉਣਾ, ਇੱਕ ਵਾਰੀ ਦੋਨਾਂ ਦੀ ਵਾਰੀ ਤਾੜੀਆਂ ਮਾਰੇ ਜ਼ੋਰਦਾਰ।
ਐਨ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਹੋਇਆ ਪਿਆ ਹੈ। ਉਹ ਭਲੂਰ ਦੇ ਵਿੱਚ ਹੱਲਾ ਗੁੱਲਾ ਹੋਇਆ ਪਿਆ ਹੈ। ਆ ਬੈਸਟਾਂ ਵਾਲੀਆਂ ਰੋਡਿਆਂ ਵਾਲਿਆ, ਆ ਬੈਸਟਾਂ ਵਾਲੀਆਂ ਪੈ ਰਹੀਆਂ। ਅੱਜ ਬੈਸਟਾਂ ਦੇ ਲਈ 31-31 ਹਜ਼ਾਰ ਦਿੱਤਾ ਜਾਣਾ ਹੈ। ਸੋਰੇ ਵਾਲੀਆਂ ਉਹ ਬੈਸਟਾਂ ਨੂੰ 31-31 ਹਜ਼ਾਰ। ਪਰ ਸਾਹਮਣੇ ਨੌਜਵਾਨ ਕਹਿੰਦੇ ਕੋਸ਼ਿਸ਼ ਕੀਤ ਨੇ ਕੀਤੀ ਹੈ, ਪਰ ਸਰੀਲੇ ਵਾਲੇ ਰੇਸ਼ਮ ਨੇ ਇੱਕ ਜਾਨਦਾਰ ਪੁਆਇੰਟ ਆਪਣੀ ਟੀਮ ਲਈ ਜੋੜ ਦਿੱਤਾ ਹੈ। ਕੌਣ ਕਬੱਡੀ ਪਾਵੇਗਾ? ਉਹ ਗੱਲਾਂ ਸਮਝਦੀਆਂ, ਘਰਾਚੋ ਵਾਲਾ ਸ਼ੰਟੀ ਆ ਗਿਆ।
ਘਰਾਚੋਂ ਵਾਲਾ ਕਹਿੰਦੇ ਸ਼ੰਟੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। 10:10 ਦਾ ਸਮਾਂ ਹੈ। ਭਲੂਰ ਦਾ ਖੇਡ ਮੇਲਾ ਚੱਲਦਾ, ਮੈਚ ਕਹਿੰਦੇ ਸਿਰੇ ਦਾ, ਦੋ ਟੀਮਾਂ ਦੇ ਦਰਮਿਆਨ ਕਹਿੰਦੇ ਚੋਟੀ ਦਾ ਮੁਕਾਬਲਾ ਹੈ। ਘਰਾਚੋਂ ਦੇ ਗੱਭਰੂ ਨੇ ਤਿਆਰੀ ਕਰ ਲਈ ਹੈ, ਅਗਲੀ ਉਡਾਨ ਭਰ ਲਈ ਹੈ। ਉਧਰ ਦੇਖਾਂਗੇ ਵੀ ਚਾਰਾਂ ਦੇ ਵਿੱਚੋਂ ਡੱਗੋ ਰਬਾਣੇ ਦਾ ਸ਼ਰਨ ਹੈ। 1 ਅਪ੍ਰੈਲ ਨੂੰ ਵੱਡੀ ਗੱਡੀ ਨਾਲ ਕਹਿੰਦੇ ਵੱਡਾ ਸਨਮਾਨ ਹੋਵੇਗਾ ਲੰਡੇ ਦੇ ਕਬੱਡੀ ਕੱਪ ਦੇ। ਪੈਂਦੀ ਹੋਈ ਰੇਡ, ਨੰਬਰ ਰੀਡਰ ਦਾ।
ਨੰਬਰ ਸ਼ੰਟੀ ਦਾ। ਘਰਾਚੋ ਵਾਲਾ ਖੇਡ ਆਇਆ ਇੰਗਲੈਂਡ ਦੇ ਖੇਡ ਮੈਦਾਨਾਂ ਵਿੱਚ, ਭਿੰਡਰਾਂ ਵਾਲੇ ਬਲਜਿੰਦਰ ਉਹਨਾਂ ਦੀ ਬਦੌਲਤ ਬੱਲੇ ਬੱਲੇ ਕਰਾਈ ਹੈ। ਅਗਲੀ ਕਬੱਡੀ ਕਹਿੰਦੇ ਰੇਸ਼ਮ ਸਲੀਣੇ ਵਾਲਾ ਉਹ ਕਬੱਡੀ ਪਾਉਣ ਦੇ ਬਾਅਦ ਹੋਇਆ ਭਿੰਡਰ ਤੇ ਭਲੂਰ ਦਾ ਐਨ ਫਾਈਨਲ ਮੈਚ ਚੋਟੀ ਦਾ ਸਿਰੇ ਦਾ, ਐਨ ਕਹਿੰਦੇ ਸਿਰੇ ਦਾ ਮੈਚ ਅੱਜ ਭਲੂਰ ਦਾ ਵੱਡਾ ਖੇਡ ਕਬੱਡੀ ਕੱਪ ਖੇਡਿਆ ਜਾ ਰਿਹਾ। ਲੋ ਸਲੀਣੇ ਵਾਲਾ ਰੇਸ਼ਮ ਇਹ ਨਿੱਕੋ ਔਲਖ ਦਾ।
ਰੇਸ਼ਮ ਕੀਤ ਦਾ ਜਫਾ 2100 ਦਾ ਹੋਵੇਗਾ ਗੁਰਵੀਰ ਢਿੱਲੋਂ ਤੇ ਸਿਮਰਨ ਬਰਾੜ ਦੇ ਵੱਲੋਂ।
ਰੀਪਲੇ ਵਾਲਾ ਨੰਬਰ ਜਿਹੜਾ ਉਹਦਾ ਫੈਸਲਾ ਸਾਨੂੰ ਜ਼ਰੂਰ ਦੱਸ ਦਿੱਤਾ ਜਾਵੇ, ਜਿਹੜਾ ਨੰਬਰ ਹੋਲਡ ਹੋਇਆ। ਬੇਨਤੀ ਕਰਾਂਗੇ ਰੈਫਰੀ ਵੀਰਾਂ ਨੂੰ ਜਿਹੜੇ ਬਾਹਰਲੇ ਪਾਸੇ ਨੇ, ਕਿਰਪਾ ਕਰਕੇ ਉਹ ਨੰਬਰ ਦਾ ਫੈਸਲਾ ਸਾਨੂੰ ਜ਼ਰੂਰ ਜਾਣਕਾਰੀ ਦੇਣ। ਮੁਕਾਬਲਾ ਬੜਾ ਵਧੀਆ ਹੈ, ਟੱਕਰ ਕਹਿੰਦੇ ਸਿਰੇ ਦੀ ਹੈ। ਬਗੜੇ ਨੂੰ ਬੇਨਤੀ ਆ, ਬਗੜੇ ਨੂੰ।
ਰੇਡਰ ਜਰਨੈਲ ਬਗੜਾ, ਉਹਨੂੰ ਬੇਨਤੀ ਹੈ ਵੀ ਰੀਪਲੇ ਵਾਲਾ ਨੰਬਰ ਜਿਹੜਾ ਜ਼ਰੂਰ ਚੈੱਕ ਕਰ ਲਵੇ। ਮਹਿਕ ਪੱਤੜਾ ਵਾਲਾ ਗੱਭਰੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ, ਫਾਈਨਲ ਮੈਚ ਭਲੂਰ ਦੀ ਧਰਤੀ ਹੈ। ਐਨ ਕਹਿੰਦੇ
ਫਾਈਨਲ ਚੱਲਦਾ, ਕਹਿੰਦੇ ਮੈਂ ਕਹਿੰਦੇ ਕਬੱਡੀ ਪਾਈ ਹੈ, ਮੁੰਡੇ ਮੁੜਕੋ ਮੁੜਕੀ ਹੋਏ ਪਏ ਐ, ਜ਼ੋਰ ਲੱਗਾ ਹੋਇਆ, ਠੰਡ ਲੰਘੀ ਹੈ ਤੇ ਗਰਮੀ ਆ ਰਹੀ ਹੈ। ਆਹ ਪੈਂਦੀ ਹੋਈ ਰੇਡ ਤੇ ਹੁਣ ਚਾਰਾਂ ਦੇ ਵਿੱਚੋਂ ਐਂਗਰੀ ਬਰਡ। ਆਹ ਮੁਕਾਬਲਾ ਹੋਇਆ ਪਰ ਨੰਬਰ ਰੇਡਰ ਦੇ ਹਿੱਸੇ ਦਾ ਜਿਹੜਾ। ਅਗਲੀ ਰੇਡ ਕਹਿੰਦੇ ਰੇਸ਼ਮ ਫੇਰ ਤਿਆਰ ਬਰ ਤਿਆਰ। ਸਾਰੀ ਸੰਗਤ ਦਾ ਧੰਨਵਾਦ, ਸਾਰੇ ਭਲੂਰ ਪਿੰਡ ਦਾ ਧੰਨਵਾਦ, ਯੰਗ ਸਪੋਰਟਸ ਕਲੱਬ ਵਾਲਿਆਂ ਦਾ ਵੀ ਧੰਨਵਾਦ, ਸਾਰੇ NRI ਭਰਾਵਾਂ ਦਾ ਧੰਨਵਾਦ, ਸਾਰੀਆਂ ਟੀਮਾਂ ਦਾ, ਸਾਰੇ ਸਹਿਯੋਗੀਆਂ ਦਾ, ਸਾਰੇ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਥ ਦਿੱਤਾ, ਜਿਨ੍ਹਾਂ ਨੇ ਸਹਿਯੋਗ ਕੀਤਾ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਰੇਸ਼ਮ ਦੀ ਰੇਡ ਹੁਣ ਕੌਣ ਲੈ ਵੀ ਵੈਲੀ ਆ, ਜੱਫੇ ਲਾਉਣੇ ਪੈਣੇ ਆ। ਆ ਕੀਤ ਹੋ ਮੁੰਡੇ ਦੇ ਨੇੜੇ ਗਗਨਿਆ ਜੇ ਬੈਸਟ ਬਾਂਡਾ ਕੁਝ ਨਾ ਕੁਝ ਕਰਨਾ ਪੈਣਾ। ਆ ਪੈਂਦੀ ਹੋਈ ਰੇਡ ਰੇਸ਼ਮ ਦੀ ਕਬੱਡੀ ਪੈ ਰਹੀ ਆ ਚਾਰਾਂ ਦੇ ਵਿੱਚੋਂ।
ਸੋਰੇ ਵਾਲੀਆ, ਸੋਰੇ ਵਾਲੀਆ ਪੁਆਇੰਟ ਗੀਤੇ, ਪੁਆਇੰਟ ਜਾਫੀਆਂ ਦਾ। ਰੀਪਲੇ ਦੀ ਮੰਗ ਹੋ ਰਹੀ ਹੈ, ਰੀਪਲੇ ਦੀ ਮੰਗ ਹੋ ਰਹੀ ਹੈ। ਆ ਵੀ ਚੈੱਕ ਕਰ ਲਓ ਰੀਪਲੇ।
ਇੱਕ ਯਾਰ ਪਹਿਲਾ ਰੀਪਲੇ ਆ, ਬੇਨਤੀ ਆ ਜਿਹੜੇ ਰੈਫਰੀ ਬਾਹਰਲੇ ਪਾਸੇ ਆ ਵੀਰ ਬਣ ਕੇ, ਜਿਹੜਾ ਪਹਿਲਾਂ ਵਾਲਾ ਰੀਪਲੇ ਆ ਉਹ ਦਿੱਤਾ ਗਿਆ ਭਲੂਰ ਨੂੰ।
ਜਿਹੜੇ
ਆਹ ਵੀ ਨੰਬਰ ਚੈੱਕ ਕਰਿਓ ਜੀ, ਜਿਹੜਾ ਪਹਿਲਾਂ ਵਾਲਾ ਰਿਵਿਊ ਸੀਗਾ ਉਹ ਭਲੂਰ ਨੂੰ ਦਿੱਤਾ ਗਿਆ। ਜਰਨਲ ਵੀਰੇ ਦੇਖਿਓ, ਆਹ ਨੰਬਰ ਵੀ ਚੈੱਕ ਕਰਿਓ ਯਾਰ।
ਉਧਰ ਜਸਕਰਨ ਸਿੰਘ ਜੀ ਚੋਟੀਆਂ ਕਲਾਂ ਤੋਂ ਭਲੂਰ ਦੀ ਟੀਮ ਲਈ 1100 ਦੇ ਵੱਡੇ ਮਾਨ ਸਤਿਕਾਰ ਹੋਏ ਆ। ਲੈ ਵੀ ਗੁਰਪਿੰਦਰ ਆ ਪੈਸੇ ਲੈ ਜਾਓ, ਗੁਰਪਿੰਦਰ, ਗੁਰਪਿੰਦਰ ਆ ਪੈਸੇ ਲੈ ਜਾ ਮੇਥੋਂ, ਭਲੂਰ ਦੀ ਟੀਮ ਦੇ ਪੈਸੇ ਆ। ਬਹੁਤ ਬਹੁਤ ਧੰਨਵਾਦ। ਫਾਈਨਲ ਮੈਚ ਖੇਡਿਆ ਜਾ ਰਿਹਾ ਸ਼ੰਟੀ ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ।
ਡੱਗੋ ਵਾਲਾ ਸ਼ਾਂਤੀ ਦੇ ਡੱਗੋ ਇੱਥੇ ਇਹ ਕਿਆ ਬਾਤ ਹੈ।
ਵਾਹ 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 ਵਾਹ।
ਉਹ ਭਲੂਰ ਵਾਲਿਓ ਮੈਚ ਕਿਵੇਂ ਲੱਗਦਾ, ਕਰੀ ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਟੱਕਰ ਸਿਰੇ ਦੀ ਹੈ, ਜ਼ੋਰ ਲੱਗਾ ਹੈ ਪਰ ਫੈਸਲਾ ਫੈਸਲਾ ਮੈਚ ਕਹਿੰਦੇ ਚੋਟੀ ਦਾ ਚੱਲਦਾ ਹੈ। ਆਹ ਨੰਬਰ ਵੀ ਰਿਵਿਊ ਆ ਬਾਈ,
ਹਾਂ, ਟੈਲੀਵਿਜ਼ਨ ਬਣ ਗਿਆ।
ਇਹ ਵੀ ਹੋਲਡ ਹੈ। ਟੈਲੀਵਿਜ਼ਨ ਲੈ ਦੇ ਵੀ ਤਸਵੀਰਾਂ ਬੋਲਦੀਆਂ।
ਚੈੱਕ ਕਰੋ ਜੀ ਰੀਪਲੇ ਵਾਲਾ ਨੰਬਰ।
ਕੋਈ ਟਾਈਮ ਸੀਗਾ ਟੈਲੀਵਿਜ਼ਨ ਦੀ ਚੜ੍ਹਾਈ ਹੁੰਦੀ ਸੀ, ਫਿਰ LCD, ਫਿਰ LED। ਜ਼ਮਾਨਾ ਬਹੁਤ ਐਡਵਾਂਸ ਹੋ ਗਿਆ ਹੈ। ਚੀਨ ਵਾਲਿਆਂ ਨੇ ਕਹਿੰਦੇ ਉੱਡਣ ਵਾਲੀਆਂ ਕਾਰਾਂ ਬਣਾ ਲਈਆਂ ਤੇ ਕਾਰਾਂ ਉੱਡਣ ਲੱਗ ਪਈਆਂ। ਆਓ ਸਾਹਮਣੇ ਕਹਿੰਦੇ ਰੇਸ਼ਮ ਨੇ ਕਬੱਡੀ ਪਾਈ ਹੈ।
ਲਓ ਸਰੀਨੇ ਵਾਲਾ ਰੇਸ਼ਮ ਫਾਈਨਲ ਮੈਚ ਭਲੂਰ ਦੇ ਵੱਡੇ ਕਬੱਡੀ ਕੱਪ ਦਾ ਖੇਡਿਆ ਜਾ ਰਿਹਾ ਹੈ। ਆਓ ਚਾਰ ਜਾਫੀ ਮੁੰਡੇ ਭਲੂਰ ਵਾਲੇ ਅਰਸ਼ੀ ਹੋਣਾ ਦੇ ਤੋਤੇ ਹੋਣਾ ਨੇ ਟੌਪ ਦੀ ਕਬੱਡੀ ਖੇਡੀ ਹੈ। ਗੱਲਾਂ ਕੀਪੇ ਵਰਗੇ ਚਲੀਆਂ, ਇੱਕ ਕੀਪਾ ਰੇਡਰ ਹੋਇਆ, ਗੱਲਾਂ ਸੇਮੇ ਵਰਗੇ ਪ੍ਰਸਿੱਧ ਕਬੱਡੀ ਖਿਡਾਰੀਆਂ ਦਾ ਪਿੰਡ ਹੈ। ਪਰ ਪੁਆਇੰਟ ਕਹਿੰਦੇ ਨੌਜਵਾਨ ਰੇਸ਼ਮ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ।
ਫਾਈਨਲ ਮੈਚ
ਬਾਈ ਜੀ, ਰੈਫਰੀ ਵੀਰਾਂ ਨੂੰ ਬੇਨਤੀ ਆ ਵੀ ਰੀਪਲੇ ਯਾਰ, ਜਿਹੜਾ ਨੰਬਰ ਹੋਲਡ ਸੀ ਨਾ, ਇੱਕ ਇਧਰ ਰੇਸ਼ਮ ਦੀ ਰੇਡ ਵਾਲਾ ਤੇ ਇੱਕ ਸ਼ਾਂਟੀ ਦੀ ਰੇਡ ਵਾਲਾ, ਇੱਕ ਰੇਸ਼ਮ ਦੀ ਰੇਡ ਵਾਲਾ ਰਿਵਿਊ ਤੇ ਇੱਕ ਸ਼ਾਂਟੀ ਦੀ ਰੇਡ ਵਾਲਾ ਰਿਵਿਊ।
ਬਗੜੇ ਚੈੱਕ ਕਰ ਲਓ। ਹਾਂ ਹਾਂ, ਗੀਤੇ ਜ਼ਰੂਰ ਚੈੱਕ ਕਰੋ।
ਤੇ ਵਿੱਚ ਵੀ ਆਹ ਕਹਿੰਦੇ ਘਰਾਚੋ ਵਾਲੇ ਨੇ ਕਬੱਡੀ ਪਾਤੀ ਹੈ, ਸ਼ਾਂਟੀ ਘਰਾਚੋ ਵਾਲਾ ਮੈਚ ਕਹਿੰਦੇ ਫਸਿਆ ਪਿਆ, ਟੱਕਰ ਕਹਿੰਦੇ ਸਿਰੇ ਦੀ ਹੈ। ਲੈ ਵੀ ਸ਼ਰਨਿਆ ਜੱਫੇ ਲਾਉਣੇ ਪੈਣੇ ਆ। ਆਹ ਸ਼ਾਂਟੀ ਤਿਆਰ ਬਰ ਤਿਆਰ, ਬਰਾਬਰ ਦੀ ਟੱਕਰ, ਇੱਕ ਦੋ ਜੱਫੇ, ਇੱਕ ਦੋ ਰੇਡਾਂ ਬਾਕੀ ਹੋਣਗੀਆਂ। ਲਓ ਪੈਂਦੀ ਹੋਈ ਰੇਡ, ਨੰਬਰ ਧਾਵੀ ਦਾ ਨੰਬਰ
ਉਧਰ ਹਰਗੋਬਿੰਦ ਸਿੰਘ ਜੀ ਬਰਾੜ ਭਲੂਰ ਵਾਲੇ, ਉਹ ਵੀ ਕੈਨੇਡਾ ਤੋਂ ਵਿਸ਼ੇਸ਼ ਤੌਰ ਤੇ ਪੁੱਜੇ ਆ, ਧੰਨਵਾਦ। ਉਧਰ ਸਾਡੇ ਵੀਰ ਹੈ ਜਸਕਰਨ ਸਿੰਘ ਜੀ ਚੋਟੀਆਂ ਕਲਾਂ, ਉਹਨਾਂ ਵੀਰਾਂ ਦੇ ਵੱਲੋਂ ਭਲੂਰ ਦੀ ਟੀਮ ਲਈ 1100 ਦੇ ਵੱਡੇ ਮਾਨਸਕਾਰ ਪੁੱਜੇ ਆ। ਬਹੁਤ ਬਹੁਤ ਧੰਨਵਾਦ ਹੈ, ਸਾਡੇ ਚੋਟੀਆਂ ਵਾਲਾ ਸਾਡਾ ਵੀਰ ਪੁੱਜਾ ਹੋਇਆ। ਪਰ ਕਹਿੰਦੇ ਬੈਸਟ
ਨੰਬਰ ਕਹਿੰਦੇ 13-13 ਹੋ ਗਿਆ, ਨੰਬਰ ਕਹਿੰਦੇ 13-13 ਹੋ ਗਿਆ, ਨੰਬਰ ਕਹਿੰਦੇ 13-13 ਹੋ ਗਿਆ। ਲਓ ਪੈਂਦੀ ਰੇਡ, ਸੂਰੇ ਵਾਲੀਆ ਸਿਰਾ ਲਾ ਗਿਆ ਆ ਗਗਨ ਸੂਰੇ ਵਾਲੀਆ, ਰੇਸ਼ਮ ਤੇ ਗਗਨ ਟੱਕਰ ਸਿਰੇ ਦੀ ਹੈ, ਰੇਸ਼ਮ ਤੇ ਗਗਨ, ਰੇਸ਼ਮ ਤੇ ਗਗਨ, ਆ ਮੇਲਾ ਨੱਚ ਉੱਠਿਆ,
ਆ ਮੇਲਾ ਨੱਚ ਉੱਠਿਆ, ਬੱਲੇ ਆਓ ਬੱਲੇ ਬੱਲੇ ਹੋ ਗਈ।
ਮੈਂ ਸਮਾਪਤ।
ਮੈਂ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗਗਨ ਨੇ ਕਹਿੰਦੇ ਆ ਜੱਫਾ ਲਾ ਕੇ ਪਾਸਾ ਪਲਟਦਾ ਹੈ। ਪਿੰਡਾਂ ਦੇ ਨੰਬਰ 13 ਤੇ ਭਲੂਰ ਦੇ ਨੰਬਰ 14.5। ਭਲੂਰ ਫਸਟ ਤੇ ਭਿੰਡਰ ਸੈਕਿੰਡ।
ਤੇ ਪਿੰਡਰ ਸੈਂਕੜ।
ਸ਼ਰਨੇ ਡੱਗੂ ਨੂੰ ਬੇਨਤੀ ਹੈ, ਅੱਜ ਦੇ ਮੇਲੇ ਦੇ ਬੈਸਟ ਸੁਣਿਓ, ਬੈਸਟ ਸ਼ਾਂਤੀ ਘਰਾਚੋ ਨੇ 8 ਰੇਡਾਂ ਪਾਈਆਂ ਤੇ 7 ਨੰਬਰ ਲਏ ਐ। ਰੇਸ਼ਮ ਸਰੀਣਾ 11 ਰੇਡਾਂ ਪਾਈਆਂ, 9 ਨੰਬਰ ਲਏ ਐ। ਭਲੂਰ ਦੇ ਕਬੱਡੀ ਕੱਪ ਦਾ ਬੈਸਟ ਰੇਡਰ ਰੇਸ਼ਮ ਸਰੀਣਾ ਬਣਿਆ। ਕਰੀ ਰੇਸ਼ਮ ਲਈ ਤਾੜੀਆਂ ਮਾਰੋ ਜ਼ੋਰਦਾਰ। ਰੇਸ਼ਮ ਸਰੀਣਾ ਭਲੂਰ ਦੇ ਖੇਡ ਮੇਲੇ ਦਾ ਬੈਸਟ ਰੇਡਰ, 31,000 ਦਾ ਜੇਤੂ ਹੈ। ਲੈ ਵੀ ਰੇਸ਼ਮਾ, ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ ਦੋਨੋਂ ਟੀਮਾਂ ਨੂੰ, ਬਹੁਤ ਬਹੁਤ ਮੁਬਾਰਕਾਂ।
ਆ ਬੈਸਟ ਜਾਫੀ ਵੀ ਸੁਣਿਓ ਜੀ।
ਹਾਂਜੀ,
ਅੱਗੋਂ ਵਾਲੇ ਸ਼ਰਨੇ ਦੇ 7 ਟੱਚ 2 ਜੱਫੇ। ਗਗਨ ਸੂਰੇ ਵਾਲੀਆ 6 ਟੱਚ 4 ਜੱਫੇ। ਭਲੂਰ ਦੇ ਕਬੱਡੀ ਕੱਪ ਦਾ ਬੈਸਟ ਜਾਫੀ ਗਗਨ ਸੂਰੇ ਵਾਲਾ। ਇੱਕ ਵਾਰੀ ਗਗਨ ਲਈ ਤਾੜੀਆਂ ਮਾਰਿਓ। 6 ਟੱਚ 4 ਜੱਫੇ, ਗਗਨ ਸੂਰੇ ਵਾਲੀਆ ਕੇਵਲ ਕਾਲੇ ਦਾ ਵੀਰ ਅੱਜ ਦੇ ਮੇਲੇ ਦਾ ਬੈਸਟ ਬਣਿਆ।
ਗਗਨ ਸੋਰੇ ਵਾਲੀਆ ਬੈਸਟ ਜਾਫੀ ਤੇ ਰੇਸ਼ਮ ਸਰੀਨੇ ਵਾਲਾ ਬੈਸਟ ਰੇਡਰ, ਦੋਨੋਂ ਵੀਰਾਂ ਨੂੰ ਲੱਖ ਲੱਖ ਮੁਬਾਰਕਬਾਦ।
ਆ ਸੁਰਿੰਦਰ।